ਲਓ ਜੀ, ਹੁਣ ਮਸ਼ੀਨ ਆ ਗਈ ਮੱਕੀ ਵੱਢਣ ਵਾਲੀ। ਤੁਸੀਂ ਇਸ ਮਸ਼ੀਨ ਨੂੰ ਜਦੋਂ ਵੇਖੋਗੇ, ਤੁਸੀਂ ਆਖੋਗੇ, ਵਾਹ ਬਈ, ਕਿਆ ਕਮਾਲ ਹੈ, ਕਿਆ ਮੱਕੀ ਵੱਢਣ ਵਾਲੀ ਮਸ਼ੀਨ ਹੈ। ਵੇਖੋ ਤੁਸੀਂ ਕਿੰਨਾ ਥਾਂ ਲੈ ਕੇ ਆਉਂਦੀ ਹੈ। ਆਪਣੇ ਕਿਹੜੀਆਂ ਮਸ਼ੀਨਾਂ ਯਾਰ, ਆਪਣੇ ਤਾਂ ਦੋ ਚਾਰ ਉਰੇ ਲਿਜਾਣ ਵਾਲੀਆਂ ਮਸ਼ੀਨਾਂ ਹੋਣਗੀਆਂ ਮੱਕੀ ਵਾਲੀਆਂ ਖਾਸ ਕਰਕੇ। ਤੇ ਆਹ ਮਸ਼ੀਨਾਂ ਵੇਖੋ ਤੁਸੀਂ ਬਾਹਰ ਦੀਆਂ, ਥੱਲੇ ਢੇਰ ਲਾਈ ਜਾਂਦੀਆਂ, ਕੁਤਰ ਕੁਤਰ ਕੇ ਸਿੱਟਦੀਆਂ। ਆਹ ਵੇਖੋ ਤੁਸੀਂ ਮਾਰਦੀ ਚਲਾ ਚਲਾ, ਕੋਈ ਐਂ ਨਹੀਂ ਵੀ ਇਹ ਪਿੱਛੇ ਉਵੇਂ ਟਾਂਗਰ ਸਿੱਟੀ ਹੋਣੀ ਹੈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਦੱਬ ਕੇ, ਜਿਹੜੀ ਆਪਣੇ ਇੱਧਰ ਵੀ ਆਪਣੇ ਇੰਡੀਆ 'ਚ ਵੀ ਭੈਣ ਭਰਾਵਾਂ ਨੂੰ ਪਤਾ ਲੱਗ ਜੇ ਵੀ ਇਹੋ ਜਿਹੀਆਂ ਮਸ਼ੀਨਾਂ ਵੀ ਹੈਗੀਆਂ। ਤੁਸੀਂ ਮਸ਼ੀਨ ਚੱਲਦੀ ਵੇਖੋ, ਅਗਲੇ ਟਾਇਰ ਵੇਖੋ, ਪਿਛਲੇ ਟਾਇਰ ਵੇਖੋ। ਜਿਹੋ ਜਿਹੇ ਆਪਣੀਆਂ ਮਸ਼ੀਨਾਂ ਦੇ ਅਗਲੇ ਟਾਇਰ ਹੁੰਦੇ ਆ, ਯਾਨੀ ਕਿ ਜਿਹੜੇ ਤੋਂ ਖਿਚਾਈ ਕਰਦੀਆਂ, ਉਹ ਜਿਹੇ ਇਹਦੇ ਪਿਛਲੇ ਟਾਇਰ ਹੈ। ਤੇ ਅਗਲੇ ਟਾਇਰ ਤਾਂ ਹੋਰ ਹੀ ਰਬੜ ਜਿਹੀ ਚੜ੍ਹੀ ਪਈ ਆ ਉਹ ਦੂਰ ਤੱਕ, ਕੋਈ ਸਮਝ ਨਹੀਂ ਲੱਗਦੀ। ਤੇ ਫਿਰ ਆਹ ਤੁਸੀਂ ਵੇਖੋ ਕੰਟੇਨਰ, ਕੰਟੇਨਰ ਟਰੈਕਟਰਾਂ ਮਗਰ ਹੀ। ਕੰਟੇਨਰ ਦਾ ਮਤਲਬ ਵੀ ਬਹੁਤ ਵੱਡਾ।